ਦਿੱਲੀ ਵਾਲਿਓ, ਕੀ ਹਾਲ ਚਾਲ ਹੈ? ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਮੈਂ ਆਪਣੇ ਇੰਡੀਆ ਟੂਰ ਤੇ ਆ ਰਿਹਾ and we sold out two shows very soon. ਤੁਹਾਡੇ ਸਾਰਿਆਂ ਦੇ ਪਿਆਰ ਦੇ ਨਾਲ ਦੋ ਸ਼ੋਅ ਬਹੁਤ ਛੇਤੀ ਭਰ ਚੁੱਕੇ ਸੀ ਐਂਡ ਤੁਹਾਡੇ ਸਾਰਿਆਂ ਦੀ ਡਿਮਾਂਡ ਦੇ ਨਾਲ we announce the third show. Tickets go live tomorrow two p m. ਜਿਹੜੇ ਜਿਹੜੇ ਮੇਰੇ ਵੀਰ ਭਰਾ ਰਹਿ ਗਏ ਸੀ, you guys were talking like, "Yo, we missed out, this, that." So we brought another show for you guys, the third and the last show. Tomorrow two p m the tickets go live and make sure ਜਿਹੜੇ ਮੇਰੇ ਵੀਰ ਭਰਾ ਰਹਿ ਗਏ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਦਵਿੰਦਰ ਮੰਡ। ਗਾਇਕ Karan Aujla ਇਨੀ ਦਿਨੀ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਜਿਸ ਤੋਂ ਪਹਿਲਾਂ ਗੱਲ ਕਰੀਏ ਤਾਂ Karan Aujla ਅਕਸਰ ਹੀ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਐਕਟਿਵ ਰਹਿੰਦੇ ਨੇ। ਕਈ ਵਾਰ ਲਾਈਵ ਹੋ ਕੇ ਆਪਣੇ ਫੈਨਸ ਦੇ ਨਾਲ ਗੱਲਾਂ ਬਾਤਾਂ ਕਰਦੇ ਨੇ ਅਤੇ ਕਈ ਵਾਰ ਨਵੀਂ ਤੋਂ ਨਵੀਂ ਅਪਡੇਟ ਜਿਹੜੀ ਆ ਉਹ ਆਪਣੇ ਫੈਨਸ ਦੇ ਨਾਲ ਸਾਂਝੀ ਕਰਦੇ ਨੇ। ਤੇ ਫਿਲਹਾਲ ਦੇ ਵਿੱਚ ਜੇ ਗੱਲ ਕਰੀਏ ਤਾਂ Karan Aujla ਦਾ ਜਿਹੜਾ ਤੀਸਰਾ ਸ਼ੋਅ ਹੈ ਦਿੱਲੀ ਦੇ ਵਿੱਚ, ਉਹ ਸ਼ੁਰੂ ਹੋਣ ਤੋਂ ਪਹਿਲਾਂ ਹੀ Sold Out ਹੋ ਚੁੱਕਾ ਹੈ। ਇਹ ਖੁਸ਼ਖਬਰੀ Karan Aujla ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਸਾਂਝੀ ਕੀਤੀ ਹੈ ਤੇ ਉਸ ਸ਼ੋਅ ਦਾ ਨਾਮ ਹੈ It Was All a Dream ਤੇ ਇਹ ਸ਼ੋਅ ਦਾ ਨਾਮ ਹੈ ਤੇ ਇਹਦੀਆਂ ਜਿੰਨੀਆਂ ਵੀ ਟਿਕਟਾਂ ਸਾਰੀਆਂ Sold Out ਹੋ ਚੁੱਕੀਆਂ ਨੇ। ਸੋ ਕਿਤੇ ਨਾ ਕਿਤੇ ਫੈਨਸ ਨੂੰ ਇਹ ਵੀ ਇੰਤਜ਼ਾਰ ਹੈ ਕਿ ਦਿੱਲੀ ਤੋਂ ਬਾਅਦ ਖ- ਅ, ਜੇ ਆਪਾਂ ਗੱਲ ਕਰੀਏ ਕਿ ਭਾਰਤ ਦੇ ਵਿੱਚ ਤਾਂ ਉਹਨਾਂ ਨੇ ਆਪਣਾ ਜਿਹੜਾ ਟੂਰ ਹੈ ਉਹ ਸ਼ੁਰੂ ਕਰ ਦਿੱਤਾ ਹੈ, ਪੰਜਾਬ ਦੀ ਕਦੋਂ ਵਾਰੀ ਆਏਗੀ? ਸੋ ਕਿਤੇ ਨਾ ਕਿਤੇ ਫੈਨਸ ਨੂੰ ਇਹ ਵੀ ਇੰਤਜ਼ਾਰ ਹੈ ਕਿ ਦਿੱਲੀ ਤੋਂ ਬਾਅਦ ਅ, Karan Aujla ਕਦੋਂ ਪੰਜਾਬ ਦੇ ਵਿੱਚ ਆਪਣਾ ਕੰਸਰਟ ਜਾਂ ਆਪਣਾ ਸ਼ੋਅ ਕਰਨਗੇ, ਕਿਉਂਕਿ ਜੇ ਗੱਲ ਕਰੀਏ Karan Aujla ਦੇ ਗਾਇਕੀ ਦੇ ਸਫ਼ਰ ਦੀ ਤਾਂ ਕਈ ਹਿੱਟ ਗਾਣੇ ਉਹਨਾਂ ਨੇ industry ਨੂੰ ਦਿੱਤੇ ਨੇ। ਤਾਂ punjabi industry ਤੋਂ ਇਲਾਵਾ ਇੱਕ ਗਾਣਾ ਜਿਹੜਾ ਉਹਨਾਂ ਦਾ ਬਾਲੀਵੁੱਡ ਦੇ ਵਿੱਚ ਟ੍ਰੈਂਡਿੰਗ ਕਰ ਰਿਹਾ, ਹਰ ਕੋਈ ਉਸੇ ਗਾਣੇ ਤੇ ਇੱਕ ਡਾਂਸ ਸਟੈਪ ਜਿਸ ਤਰ੍ਹਾਂ ਵਿੱਕੀ ਕੌਸ਼ਲ ਨੇ ਕੀਤਾ, ਹਰ ਕੋਈ ਇੰਸਟਾਗ੍ਰਾਮ ਤੇ ਆਪਣੀ ਰੀਲ ਪਾ ਰਿਹਾ, ਉਸੇ ਤਰ੍ਹਾਂ ਦਾ ਡਾਂਸ ਸਟੈਪ ਕਰ ਰਿਹਾ ਤੇ ਜਿਹੜਾ ਗਾਣਾ ਹੈ ਉਹ ਗਾਣੇ ਦਾ ਨਾਮ ਹੈ ਤੌਬਾ ਤੌਬਾ। ਇਨੀ ਦਿਨੀ ਟ੍ਰੈਂਡਿੰਗ ਦੇ ਵਿੱਚ ਹੈ, ਹਰ ਕੋਈ ਇਸੇ ਗਾਣੇ ਤੇ ਰੀਲਾਂ ਬਣਾ ਰਿਹਾ, ਸ਼ੇਅਰ ਕਰਦਾ ਪਿਆ ਹੈ ਤੇ ਉਹ ਕਿਤੇ ਨਾ ਕਿਤੇ ਫਨੀ ਰੀਲਾਂ ਵੀ ਸ਼ਾਮ- ਅ, ਸਾਹਮਣੇ ਆਉਂਦੀਆਂ ਨੇ। ਜਿਸ ਤਰ੍ਹਾਂ ਵਿੱਕੀ ਕੌਸ਼ਲ ਨੇ ਡਾਂਸ ਕੀਤਾ, ਉਸੇ ਤਰ੍ਹਾਂ ਡਾਂਸ ਦੀਆਂ ਜਿਹੜੀ ਰੀਲਾਂ ਵਾਇਰਲ ਹੋ ਰਹੀਆਂ ਨੇ। ਸੋ ਦਿੱਲੀ ਦੇ ਵਿੱਚ ਤੀਸਰਾ ਲਾਈਵ ਸ਼ੋਅ ਕਰਨ ਜਾ ਰਹੇ ਨੇ Karan Aujla ਔਰ ਲਾਈਵ ਸ਼ੋਅ ਤੋਂ ਪਹਿਲਾਂ ਹੀ ਜਿਹੜੀਆਂ ਜਿੰਨੀਆਂ ਵੀ ਟਿਕਟਾਂ ਨੇ Sold Out ਹੋ ਚੁੱਕੀਆਂ ਨੇ, ਜਿੱਦਾਂ ਪੂਰਾ ਸ਼ੋਅ ਜਿਹੜਾ Sold Out ਹੋ ਚੁੱਕਾ ਹੈ। ਦੇਖਣਾ ਇਹ ਹੋਵੇਗਾ ਕਿ ਦਿੱਲੀ ਤੋਂ ਬਾਅਦ Karan Aujla ਕਦੋਂ ਪੰਜਾਬ ਦੇ ਵਿੱਚ ਆਉਂਦੇ ਨੇ, ਕਿਹੜੀ ਜਗ੍ਹਾ ਦੇ ਵਿੱਚ ਪੰਜਾਬ ਦੇ ਵਿੱਚ ਗਾਇਕ Karan Aujla ਸ਼ੋਅ ਕਰਨਗੇ। ਸੋ ਤੁਹਾਨੂੰ ਕਿੰਨਾ ਕੁ ਇੰਤਜ਼ਾਰ ਹੈ ਕਿ ਪੰਜਾਬ ਦੇ ਵਿੱਚ ਕਦੋਂ Karan Aujla ਸ਼ੋਅ ਕਰਨ, ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
ਦਿੱਲੀ ਵਾਲਿਓ, ਕੀ ਹਾਲ ਚਾਲ ਹੈ? ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਮੈਂ ਆਪਣੇ ਇੰਡੀਆ ਟੂਰ ਤੇ ਆ ਰਿਹਾ and we sold out two shows very soon. ਤੁਹਾਡੇ ਸਾਰਿਆਂ ਦੇ ਪਿਆਰ ਦੇ ਨਾਲ ਦੋ ਸ਼ੋਅ ਬਹੁਤ ਛੇਤੀ ਭਰ ਚੁੱਕੇ ਸੀ ਐਂਡ ਤੁਹਾਡੇ ਸਾਰਿਆਂ ਦੀ ਡਿਮਾਂਡ ਦੇ ਨਾਲ we announce the third show. Tickets go live tomorrow two p m. ਜਿਹੜੇ ਜਿਹੜੇ ਮੇਰੇ ਵੀਰ ਭਰਾ ਰਹਿ ਗਏ ਸੀ, you guys were talking like, "Yo, we missed out, this, that." So we brought another show for you guys, the third and the last show. Tomorrow two p m the tickets go live and make sure ਜਿਹੜੇ ਮੇਰੇ ਵੀਰ ਭਰਾ ਰਹਿ ਗਏ ਸੀ, get your tickets tomorrow, Delhi. This is the third and the last show. two p m tomorrow, get your tickets. Delhi ਵਾਲਿਓ, ਮਿਲਦੇ ਹਾਂ।